ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਵਲੌਗ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਤੇ ਦਿਨ ਹੈਗਾ ਅੱਜ ਸੈਚਰਡੇ। ਸੈਚਰਡੇ ਪਹਿਲਾਂ ਤਾਂ ਬੜਾ ਬੋਲ ਕੱਢਿਆ ਸੀ, ਹੁਣ ਬੋਲ ਨਹੀਂ ਨਿਕਲਦਾ।
ਮੈਨੂੰ ਨਹੀਂ ਪਤਾ। ਆ ਬ
ਕੈਮਰੇ ਤੋਂ ਪਹਿਲਾਂ ਬਹੁਤ ਬੜਾ ਬੋਲ ਕੱਢਿਆ ਸੀ ਇਹਨਾਂ ਨੇ।
ਆ ਬਟਨ ਟੁੱਟਣੇ ਆ।
ਬਟਨ ਇਹ ਕਿਹੜਾ ਅੱਜ ਦਾ ਸੂਟ ਆ, ਲੈ ਬਟਨ ਟੁੱਟ ਹੀ ਗਿਆ। ਹਾਂ, ਮੇਰਾ ਜਲੂਸ ਨਿਕਲ ਗਿਆ, ਕੈਂਚੀ ਨਾ ਕੱਟੂਗਾ। ਤੇ ਚਲੋ ਜੀ, ਬਲੌਗ ਸ਼ੁਰੂ ਹੋਣ ਤੋਂ ਪਹਿਲਾਂ ਤਾਂ ਇਹਨਾਂ ਨੇ ਖਾਸਾ ਬੜਾ ਬੋਲ ਕੱਢਿਆ ਸੀ, ਹੁਣ ਕੱਢਦੇ ਹੀ ਨਹੀਂ। ਆ ਕੇ ਲਾਉਂਗੀ ਇੱਥੇ, ਸਾਂਭ ਦਿੰਨੀ ਆ।
ਕੀ ਕੱਢਿਆ ਨਹੀਂ ਬੋਲ, ਆਪਦੇ ਪੈਸੇ ਆਪ ਚੱਕੋ।
ਮੇਰੇ ਇੰਨੇ ਕੱਪੜੇ ਪ੍ਰੈਸ ਕਰਨ ਵਾਲੇ ਪਏ ਨੇ ਕੁਰਸੀ ਤੇ। ਇਹ ਸਾਰੇ ਘਰ 'ਚ ਹੁੰਦੀ ਕੁਰਸੀ।
ਮੇਰੇ ਕੋਲ ਵੀ ਪਏ।
ਕੀ ਗੱਲ, ਤੁਹਾਡਾ ਮੇਰਾ ਕੁਝ ਵੰਡਿਆ ਪਹਿਲਾਂ ਇਹ ਦੱਸੋ।
ਆਹ ਨਿੱਕਰ ਥੱਲੇ ਗਿਰੀ ਪਈ ਹੈ।
ਹਜ਼ਾਰ ਦੀ ਗਿਰ ਗਈ ਹੋਣੀ ਆ ਹੁਣ ਇੱਥੋਂ। ਮੈਂ ਕਿ ਮੈਂ ਤਾਂ ਇੱਥੋਂ ਕੁਝ ਨਹੀਂ ਲਿਆ। ਉਹ ਗੱਲ ਤੇ ਆਉਂਦਾ ਹੀ ਨਹੀਂ ਹੁਣ। ਇੱਥੇ ਨਿੱਕਰਾਂ ਕੱਛੇ ਗਿਰੇ ਹੋਏ ਦੱਸੀ ਜਾਂਦੇ ਨੇ।
ਮੇਰੇ ਕੋਲ ਘੱਟੇ ਹੁੰਦੇ ਨੇ ਪੈਸੇ।
ਪੱਖਾ ਲਾ ਕੇ ਫਿਰ ਇਹ ਕੈਚ ਕਰਦਾ ਆਵਾਜ਼।
ਤੂੰ ਪੱਕੀ ਯੂਟਿਊਬਰ।
ਆਹਾ ਹਾ, ਪੱਕੀ ਯੂਟਿਊਬਰ ਆ। ਕਿ ਜਹਾਰ ਨੇ ਇੱਥੇ ਕਾਹਤੋਂ ਰੱਖਤਾ ਅਲਮਾਰੀ ਆ? ਸੱਚ ਇਦਾਂ ਦਾ ਹੱਸ ਕੀ ਇਹਨੂੰ ਕਹਿੰਦਾ, ਸਟਰੇਟ ਉਹ ਚਾਹੀਦਾ ਉਹਨੂੰ ਸਪੋਰਟਸ ਡੇ ਨੂੰ
ਉਹ ਅੰਦਰ ਪਏ ਤਾਂ ਹੈਗੇ ਡੰਡੇ,
ਰੈਲੀ ਤੇ ਜਾਣਾ ਜਹਾਰ ਨੇ। ਹਾਂ, ਫੋਨ ਫੜੋ, ਵੀਡੀਓ ਬਣਾਓ। ਕਿਹੜੇ ਡੰਡੇ ਪਏ ਨੇ, ਕਿੱਥੇ ਪਏ ਨੇ?
ਝੰਡੇ ਵਾਲੇ।
ਉਹ ਛੱਤ ਨਹੀਂ ਦਿਖਾਉਣੀ, ਮੈਨੂੰ ਦਿਖਾਉਣਾ। ਥੱਲੇ ਨੂੰ ਕਰ ਲਓ। ਮੈਨੂੰ ਕਹਿੰਦੇ ਆਪਦੇ ਪੈਸੇ ਕੱਢ ਲਾ। ਉਹ ਫੋਨ ਸਿੱਧਾ ਰੱਖ ਲਓ ਗੁਰੂ। ਉਹ ਪਰਸ 'ਚ ਨਹੀਂ ਗਾ ਇਹਨਾਂ ਦੀ। ਉਹ ਬੈਗ ਕੈਮਰੇ ਨੂੰ। ਹਿੰਮਤ ਮੈਂ ਤਾਂ ਭਾਈ ਹੁਣ ਹਿੰਮਤ ਕਰੂੰ ਐ।
ਫੋਨ ਇੱਕ ਤਾਂ ਗਲਤ ਟਾਈਮ ਆਉਂਦੇ ਨੇ, ਇੱਕ ਗਲਤ ਟਾਈਮ ਝਾੜੂ ਲਾਏ।
ਕੀ ਤੇ ਮੈਂ ਝਾੜੂ ਗਲਤ ਟਾਈਮ ਲਾਇਆ?
ਹੋਰ
ਮੈਨੂੰ ਸ਼ਾਮ ਨੂੰ ਲਾਉਣਾ ਚਾਹੀਦਾ ਸੀ ਝਾੜੂ। ਹੁਣ ਕਹੇ ਤੁਸੀਂ ਦਿੰਦੇ ਨਹੀਂ ਮੈਨੂੰ ਪੈਸੇ।
ਉਹ ਚੱਲ ਹੈਗੇ ਮੇਰੇ ਕੋ, ਦਊਂਗਾ ਹੀ।
ਪੱਕੀ ਗੱਲ ਆ, ਪੱਕੀ ਗੱਲ ਆ।
ਓਹ
ਮੇਰੇ ਚ ਪੈ ਜੂਗਾ।
ਮੈਨੂੰ ਕੀ ਪਤਾ, ਦੇਖ ਲੈ ਤੂੰ ਉੱਥੋਂ ਮੁੱਥ ਕਰਕੇ ਪਰਸ ਨਾ ਪਾੜਦੀ।
ਪਰਸ ਮੈਂ ਨਵਾਂ ਲੈ ਕੇ ਆਉਣਾ।
ਪੱਟਣ ਵਾਲਾ ਤਾਂ ਹੈ ਮੁੰਡੇ ਦਾ ਵਿਆਹ, ਇਹ ਤਾਂ ਵਿਆਹ ਹੋ ਲੈ ਲਈ।
ਅੱਛਾ, ਉਹ ਤੋਂ ਪਹਿਲਾਂ ਨਹੀਂ ਲੈ ਕੇ ਦਿੰਦੇ ਹੈ।
ਨਾ। ਵਿਆਹ ਨੂੰ ਚੀਜ਼ ਖਰੀਦੀ ਦੀ।
ਚਲੋ ਜੀ, ਬਾਜ਼ਾਰ ਜਾ ਕੇ ਆਉਣਾ। ਇੱਕ ਇਹਨਾਂ ਨੂੰ ਆਹ ਬਾਹਲੀ ਭੈੜੀ ਆਦਤ ਆ ਵੀ ਇਹ ਪੌੜੀਆਂ ਤੇ ਗਰਿੱਲ ਆਪਾਂ ਕੱਪੜੇ ਟੰਗਣ ਨੂੰ ਥੋੜੀ ਲਾਈ ਆ, ਮੰਜੇ ਤੇ ਰੱਖ ਲਓ, ਪੱਟ ਕੇ ਉੱਥੇ ਟੰਗ ਦਿੰਦੇ ਆ।
ਇਹ ਦੱਸੀ ਵਾਲੀ ਸਾਰੇ ਗਰਿੱਲਾਂ ਤੇ ਹੀ ਰੱਖਦੇ ਨੇ।
ਗਰਿੱਲਾਂ ਤੇ ਕੁੰਡੀਆਂ ਤੇ, ਜਿਵੇਂ ਉਹ ਟੇਬਲ ਤੇ ਕਿਵੇਂ ਬਿਸਕੁਟਾਂ ਦੇ ਉਹਦੇ ਨਾਲ ਭਰਤਾ। ਮੈਂ ਅੰਦਰ ਰੱਖਿਆ ਨਹੀਂ ਹੈਗਾ। ਇੱਕ ਮਿਰਚਾਂ ਵਾਲੀ ਟੋਕਰੀ ਉੱਥੇ ਪਈ ਆ, ਹੁਣ ਆ ਕੇ ਫੋਲੂ ਉਹਨਾਂ ਨੂੰ ਮਿਰਚਾਂ ਨੂੰ। ਤੇ ਮੈਂ ਜਾ ਕੇ ਆਉਣਾ ਬਾਜ਼ਾਰ। ਮੈਂ ਨਹੀਂ, ਅਸੀਂ ਦੋਨਾਂ ਨੇ, ਆਪਾਂ ਤੁਸੀਂ ਵੀ ਜਾਣਾ ਆ। ਆਪਾਂ ਚੱਲੇ ਆ ਬਾਜ਼ਾਰ ਤੇ ਬਾਜ਼ਾਰ ਚੋਂ ਲੈ ਕੇ ਆਉਣੀ ਆ ਇੱਕ ਦੋ ਚੀਜ਼ਾਂ ਘੈਂਟ ਘੈਂਟ ਜਿਹੀਆਂ ਲੈ ਕੇ ਆਵਾਂਗੇ। ਦੇਖ ਕੇ ਸੂਟ ਸਾਟ ਲੈ ਕੇ ਆਉਂਦੇ ਆ। ਦਵਾ ਦੋਗੇ ਸੂਟ?
ਦੇਖ ਇਹ ਲੱਗਦਾ ਤਾਂ
ਜੱਟ ਨੂੰ ਤਾਂ ਰੋਕ ਸਕਿਆ ਨਾ ਟਰੰਪ, ਦੁੱਕੀ ਤਿੱਕੀ ਛਿੱਕੀ ਦੱਸ ਕਿਵੇਂ ਰੋਕ ਲੂ?
ਇਹ ਫੁੱਲਦੇ ਨਹੀਂ ਆ। ਆਹ ਦੇਖੋ ਕਿਤੇ
ਦੁੱਕੀ ਤਿੱਕੀ ਛਿੱਕੀ, ਦੁੱਕੀ ਤਿੱਕੀ ਛਿੱਕੀ, ਇੱਕ ਇੱਕ ਹੋਰ ਵੀ ਚਾਹੀਦਾ, ਦੁੱਕੀ ਤਿੱਕੀ ਛਿੱਕੀ। ਰਾਤ ਗਾਣਾ ਸੁਣਦੀ ਸੀ ਮੈਂ, ਜੱਟ ਨੂੰ ਤਾਂ ਕਹਿੰਦੇ ਰੋਕ ਸਕਿਆ ਨਹੀਂ ਟਰੰਪ, ਦੁੱਕੀ ਤਿੱਕੀ ਛਿੱਕੀ ਦੱਸ ਕਿੱਥੇ ਰੋਕ ਲੂ।
ਇਹਦਾ ਕੰਮ ਕਰੀ ਜਾਵੇ
ਥੋੜਾ ਜਿਹਾ ਬੰਦੇ ਦੇ ਵਿੱਚ ਇੰਨੀ ਕੁ ਅਕਲ ਜ਼ਰੂਰ ਹੋਣੀ ਚਾਹੀਦੀ ਆ ਵੀ ਜਿਸ ਘਰ ਆਪਾਂ ਜੰਮੇ ਆ, ਜਿਸ ਘਰ ਪਲੇ ਆ, ਉਸ ਘਰ ਦੇ ਵਿੱਚ ਜਦੋਂ ਕੋਈ ਬਿਮਾਰ ਬੰਦਾ ਪਿਆ, ਉੱਥੇ ਸ਼ਾਂਤੀ ਜ਼ਰੂਰ ਬਣਾ ਕੇ ਰੱਖੋ।
ਕਰਨਾ।
ਮੇਰੇ ਮੰਮੀ ਬਿਮਾਰ ਨੇ, ਮੈਂ ਪਰਸੋਂ ਗਈ ਸੀ, ਕੱਲ੍ਹ ਮੇਰਾ ਪੂਰਾ ਦਿਨ ਦਿਲ ਨਹੀਂ ਲੱਗਿਆ। ਹੁਣ ਵੀ ਮੈਂ ਕੈਮਰਾ ਔਨ ਕਰਨ ਤੋਂ ਪਹਿਲਾਂ ਵੀ ਮੇਰਾ ਦਿਲ ਨਹੀਂ ਸੀ ਬਿਲਕੁਲ ਵੀ। ਜਿਹੜੇ ਮੈਨੂੰ ਪਰਸਨਲੀ ਜਾਣਦੇ ਆ ਜਾਂ ਮੈਸੇਜ ਕਰ ਲੈਂਦੇ ਆ ਹਨਾ, ਉਹਨਾਂ ਨੂੰ ਪਤਾ ਆ, ਉਹਨਾਂ ਨੂੰ ਮੇਰੇ ਸੁਭਾਅ ਦਾ ਵੀ ਪਤਾ ਆ ਹਨਾ, ਵੀ ਮੇਰਾ ਬਿਲਕੁਲ ਵੀ ਦਿਲ ਨਹੀਂ ਲੱਗਦਾ। ਇੱਦਾਂ ਤੁਹਾਡੇ ਨਾਲ ਗੱਲ ਕਰਕੇ ਥੋੜ੍ਹਾ ਜਿਹਾ ਮਾਇੰਡ ਜਿਹੜਾ ਫਰੈਸ਼ ਹੋ ਜਾਂਦਾ, ਆਪਾਂ ਚੇਂਜ ਹੋ ਜਾਂਦਾ ਹਨਾ, ਵੀ ਨਹੀਂ ਮੇਰਾ ਦਿਲ ਨਹੀਂ ਲੱਗਦਾ ਹੈਗਾ। ਬਾਕੀ ਦੂਜੀ ਗੱਲ ਵੀ ਮੈਂ ਥੋੜ੍ਹਾ ਜਿਹਾ, ਇੱਕ ਤਾਂ ਮੈਂ ਉੱਥੇ ਜਾ ਕੇ ਵੀ ਹੱਸਣ ਦੀ ਕੋਸ਼ਿਸ਼ ਕਰੀਦੀ ਆ। ਪਰਮ ਨੇ ਨਾਲੇ ਛੋਟਾ ਹੈ, ਐਡੇ ਕੋਈ ਬਹੁਤ ਵੱਡਾ ਜਾਂ ਇੱਦਾਂ ਦੇ ਕੇਸ ਪਰਮ ਨੇ ਕਦੇ ਨਹੀਂ ਦੇਖੇ ਹੈਗੇ। ਪਰਮ ਨੇ ਆ ਕੇ ਇੱਕ ਗੱਲ ਤਾਂ ਉਹ ਉੱਠਿਆ ਹੀ ਨਹੀਂ ਗਾ ਆ ਕੇ, ਨਾਨੀ ਦੇਖ ਕੇ ਆ ਕੇ ਉਹ ਤੋਂ ਉੱਠਿਆ ਹੀ ਨਹੀਂ ਗਿਆ ਹੈਗਾ, ਪੈ ਗਿਆ ਬਸ। ਦੂਜੇ ਦਿਨ ਸਵੇਰੇ ਉੱਠਿਆ, ਨਾ ਉਹਨੇ ਮੁੰਡੇ ਨੇ ਰਾਤ ਰੋਟੀ ਖਾਧੀ ਨਾ ਕੁਛ ਹੋਰ, ਕਹਿੰਦਾ ਦਿਲ ਨਹੀਂ ਕਰਦਾ ਹੈਗਾ ਮੇਰਾ ਹਨਾ। ਤੇ ਦੂਜਾ ਆ ਕੇ ਕਹਿੰਦਾ ਕਹਿੰਦਾ ਮੰਮੀ ਸਾਰੇ ਜਾਣੇ ਉੱਪਰੋਂ ਉੱਪਰੋਂ ਹੱਸਦੇ ਆ ਹਨਾ, ਵੀ ਮਾਮੀ ਨਾ ਪਾਪਾ, ਨਾਨੇ ਨੂੰ ਪਾਪਾ ਕਹਿੰਦੇ ਆ ਹਨਾ, ਪਾਪਾ ਮਾਮਾ ਬੱਚੇ ਸਾਰੇ ਕਹਿੰਦਾ ਉੱਪਰੋਂ ਉੱਪਰੋਂ ਜੇ ਹੱਸਦੇ ਆ, ਕਹਿੰਦਾ ਅੰਦਰੋਂ ਕਹਿੰਦਾ ਸਾਰੇ ਵੀ ਉਦਾਸ ਨੇ ਹਨਾ। ਪਰ ਥੋੜ੍ਹਾ ਜਿਹਾ ਸਾਰੇ ਬੰਦਿਆਂ ਨੂੰ ਇਹ ਗੱਲ ਸੋਚਣੀ ਚਾਹੀਦੀ ਆ ਵੀ ਜਦੋਂ ਮਾਂ ਬਾਪ ਬਿਮਾਰ ਹੁੰਦੇ ਆ, ਉਹਨਾਂ ਨੂੰ ਦੁੱਖ ਨਹੀਂ ਦੇਈਦੇ ਹੁੰਦੇ। ਕੋਸ਼ਿਸ਼ ਕਰੀਦੀ ਹੁੰਦੀ ਆ ਵੀ ਉਹਨਾਂ ਦੀ ਲਾਈਫ ਦੇ ਵਿੱਚ ਆਪਾਂ ਬੱਚਿਆਂ ਦਾ ਪਹਿਲਾ ਫਰਜ਼ ਇਹ ਬਣਦਾ ਵੀ ਆਪਾਂ ਆਪਣੇ ਮਾਂ ਬਾਪ ਨੂੰ ਜਿੰਨਾ ਖੁਸ਼ ਰੱਖ ਸਕਦੇ ਆ ਰੱਖੋ, ਕਿਉਂਕਿ ਆਪਾਂ ਨੂੰ ਵੀ ਇੱਦਾਂ ਹੀ ਪਾਲਿਆ ਜਿੱਦਾਂ ਆਪਾਂ ਮੈਂ ਜੁਝਾਰ ਨੂੰ ਪਾਲ ਰਹੀ ਹਾਂ ਜਾਂ ਮੈਂ ਪਰਮ ਨੂੰ ਪਾਲਿਆ ਹਨਾ। ਬਾਕੀ ਮੈਨੂੰ ਨਹੀਂ ਲੋੜ ਇੱਥੇ ਵਾਧੂ ਕਿਸੇ ਹੋਰ ਦੁੱਖੀ ਤਿੱਕੀ ਛਿੱਕੀ ਨਾਲ ਮਗਜ ਮਾਰਨ ਦੀ, ਤੇ ਸਾਰਿਆਂ ਦਾ ਆਪੋ ਆਪਦਾ ਦਿਮਾਗ ਆ, ਪਤਾ ਨਹੀਂ ਉਹਨਾਂ ਦੇ ਇੱਟ ਵੀ ਕੰਮ ਆਉਂਦੀ ਆ, ਕਿਉਂਕਿ ਘਰ ਬਣਦਾ ਇੱਟ ਤੋਂ। ਮੈਂ ਇਹ ਵੀ ਨਹੀਂ ਕਹਿ ਸਕਦੀ ਵੀ ਉਹਨਾਂ ਦੇ ਇੱਟ ਲੱਗੀ ਆ। ਤੂੜੀ ਵੀ ਪਸ਼ੂਆਂ ਦੇ ਖਾਣ ਦੇ ਕੰਮ ਆਉਂਦੀ ਆ, ਮੈਂ ਇਹ ਵੀ ਨਹੀਂ ਕਹਿ ਸਕਦੀ ਵੀ ਤੂੜੀ ਭਰੀ ਆ। ਰੂੜੀ ਵੀ ਕੰਮ ਆਉਂਦੀ ਆ, ਰੂੜੀ ਵੀ ਖਾ ਖਾਦ ਪਾਉਂਦੇ ਹਾਂ ਅਸੀਂ। ਅਸੀਂ ਆਹ ਯੂਰੀਆ ਵਗੈਰਾ ਬਹੁਤ ਘੱਟ ਪਾਈਦਾ ਖੇਤਾਂ ਦੇ ਵਿੱਚ, ਰੂੜੀ ਅਸੀਂ ਉੱਥੇ ਪਾ ਦਿੰਦੇ ਹੁੰਦੇ ਹਾਂ ਖੇਤਾਂ ਦੇ ਵਿੱਚ, ਇੰਨੀ ਸੋਹਣੀ ਫਸਲ ਹੁੰਦੀ ਆ। ਪਰ ਫਿਰ ਵੀ ਅਕਲ ਦਿਮਾਗ, ਜਿਵੇਂ ਕਹਿੰਦੇ ਅਕਲ ਮੌਤ ਜ਼ਰੂਰ ਚਾਹੀਦੀ ਆ, ਜੇ ਅਕਲ ਨਹੀਂ ਹੈਗੀ ਤਾਂ ਮੌਤ ਜ਼ਰੂਰ ਚਾਹੀਦੀ ਆ। ਬਾਕੀ ਜਿਹਨੂੰ ਮੈਂ ਕਿਹਾ ਉਹਨੂੰ ਸਮਝ ਲੱਗ ਜਾਣੀ ਆ, ਉਹਨੇ ਸਭ ਤੋਂ ਪਹਿਲਾਂ ਮੇਰੀ ਵੀਡੀਓ ਦੇਖਣੀ ਆ, ਦੇਖ ਕੇ ਜੋ ਉਹਦਾ ਰਿਐਕਸ਼ਨ ਆ ਉਹਨੇ ਕਰ ਦੇਣੇ ਆ, ਠੀਕ ਆ।
ਬੰਬ ਪਟਾ।
ਬੰਬ ਪਟਾਕੇ ਉਹਨੇ ਫੋੜ ਦੇਣੇ ਨੇ ਸਾਰੇ। ਤੇ ਦੂਜੀ ਗੱਲ ਰਹੀ, ਨਾ ਮੇਰੇ ਤੋਂ ਉਹ ਕੰਮ ਹੁੰਦੇ ਆ ਨਾ ਮੈਨੂੰ ਆਉਂਦੇ ਆ, ਠੀਕ ਆ। ਮੈਨੂੰ ਆਹ ਵਾਲੇ ਕੰਮ ਵਧੀਆ ਲੱਗਦੇ ਆ, ਆਪਦੇ ਘਰ ਦੇ ਕੰਮ ਕਰਨੇ।
ਲੱਗਿਆ ਤੁਹਾਡਾ।
ਅੱਛਾ ਜੀ,
ਉਹ ਸਮਾਨ ਆਇਆ ਸੀ ਨਾ, ਉਹਦੇ ਕਰਕੇ ਥੋੜਾ ਹੋ ਗਿਆ।
ਹਾਂ।
ਠੀਕ।
ਹੋਰ।
ਲੈ ਬਣਾਤੀ ਲਵੇ। ਹੂੰ ਹਾਂ। ਲਓ ਜੀ, ਆ ਗਏ ਆਪਾਂ ਘਰੇ। ਘੰਟਾ ਇੱਕ ਲਾਏ ਹਨਾ, ਪੌਣੇ ਇੱਕ ਇੱਕ ਗਏ ਸੀ, ਪੌਣੇ ਇੱਕ ਦੋ ਆ ਗਏ ਘਰੇ। ਮੇਰੇ ਤਾਂ ਸਿਰ ਜਿਹਾ ਦੁਖਦਾ, ਪਤਾ ਨਹੀਂ ਕਾਹਤੇ, ਮੇਰਾ ਬੀਪੀ ਹਾਈ ਹੋਇਆ ਪਿਆ। ਧੁੱਪ ਬਾਹਲੀ ਜ਼ਿਆਦੇ ਆ। ਇੰਨਾ ਕੁ ਸਮਾਨ ਲੈ ਕੇ ਆਏ ਆ, ਥੋੜਾ ਜਿਹਾ, ਪਤਾ ਨਹੀਂ ਵਿੱਚ ਕੀ ਕੀ ਆ। ਸਿਰ ਦੁਖਦਾ ਮੇਰਾ ਤਾਂ, ਸਿਰ ਭਾਰਾ ਭਾਰਾ ਹੋ ਗਿਆ। ਯਾਰ ਵੀ ਸਕੂਲੋਂ ਆਉਣ ਵਾਲਾ ਲਿਆ, ਰੋਟੀ ਰੋਟੀ ਬਣਾਈਏ ਕੁਛ।
ਉਹ ਗੋਲੀ ਲੈ ਲੈ।
ਬੀਪੀ ਹਾਈ ਹੋਇਆ ਮੇਰਾ, ਇੱਥੋਂ ਇੱਥੋਂ ਸਿਰ ਜਿਹਾ ਹੋਰ ਤਰ੍ਹਾਂ ਹੋ ਗਿਆ ਯਾਰ।